ਹੂੰ
ਹੁਣ ਮੈਂ ਸੋਚਿਆ ਵਾਲ ਕਟਾਊਂ, ਮਲੇਰਕੋਟਲੇ ਫਿਲਮਾਂ ਦੇ ਤੇ ਆਪਾਂ ਉੱਥੇ ਹੀ ਆ ਗਏ ਨਾ ਫਿਰ,
ਹੂੰ
ਤੇ ਵਾਲ ਕਟਾਉਣੇ ਨੇ ਤੇ ਤਾਂ ਗੜਬੜ ਹੋ ਗਈ। ਮੈਂ ਜੀ ਸੋਚਿਆ ਦੇਖੀ ਜਾਊ, ਕਰਕੇ ਦੇਖਦੇ ਹਾਂ। ਉਦੋਂ ਮੈਂ ਯੂਨੀਵਰਸਿਟੀ 'ਚ ਸਪੀਚ ਐਂਡ ਡਰਾਮਾ ਸੀਗਾ, ਜਿਹਦੇ 'ਚ ਰਾਣਾ ਰਣਬੀਰ ਜੀ ਨੇ ਬਾਅਦ 'ਚ ਉੱਥੋਂ, ਉਹ ਵੀ ਸਪੀਚ ਐਂਡ ਡਰਾਮਾ ਤੋਂ ਸੀ ਨਾ।
ਅੱਛਾ ਜੀ।
ਹਾਂਜੀ ਹਾਂਜੀ। ਤੇ ਉੱਥੇ ਜੀ ਮੈਂ ਵਾਲ ਕਟਾ ਲਏ, ਪਿੰਡ ਖਬਰ ਪਹੁੰਚ ਗਈ, ਮਿੰਟ ਲੱਗਦੀ ਹੈ।
ਹੂੰ
ਉਹੀ ਬਾਪੂ ਜੀ ਔਰ ਅਰਜਨ ਸਿੰਘ ਦੋਨੋਂ ਸਾਈਕਲ।
ਤੇ ਬਾਪੂ ਗ੍ਰੰਥੀ ਹੋਵੇ, ਕੀਰਤਨੀਆ ਹੋਵੇ, ਮੁੰਡਾ ਵੀ ਉਹਦੇ ਮੁੰਡਾ ਵਾਲ ਕਟਾ ਲਏ, ਭੁਚਾਲ ਆ ਗਿਆ।
ਉਹੀ ਨਾ ਅੱਗੇ ਸੁਣੋ ਨਾ, ਉਹ ਆਏ ਆਏ ਨਾ ਆਏ ਆਏ ਉਹ ਮੇਰੇ ਬਾਪੂ ਜੀ ਔਰ ਅਰਜਨ ਸਿੰਘ ਇਹਨਾਂ ਦੋਸਤ ਸੀ, ਦੋਨੋਂ ਸਾਈਕਲਾਂ ਤੇ ਆਏ ਤੇ ਵਾਈਸ ਚਾਂਸਲਰ ਦੇ ਦਫ਼ਤਰ ਦੇ ਬਾਹਰ, ਤੁਸੀਂ ਦੇਖੀ ਹੈ ਪੰਜਾਬੀ ਯੂਨੀਵਰਸਿਟੀ ਪਿਆ, ਉੱਥੇ ਉੱਤੇ ਹੀ ਸਾਡਾ ਡਿਪਾਰਟਮੈਂਟ ਹੁੰਦਾ ਸੀ।
ਹਾਂਜੀ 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 ਹਾਂਜੀ।
ਤੇ ਉਹ ਕਹਿੰਦੇ ਜੀ ਉਹ ਰਾਣਾ ਜੰਗ ਬਹਾਦਰ ਨੂੰ ਕਹਿੰਦਾ ਉੱਤੇ ਬੰਦਾ ਬੁਲਾਉਣ ਭੇਜਿਆ। ਜਦੋਂ ਮੈਂ ਦੇਖਿਆ, ਮੈਂ ਬਾਪੂ ਜੀ ਖੜੇ ਨੇ, ਪੰਗਾ ਤਾਂ ਪੈ ਗਿਆ।
ਪੈ ਗਿਆ ਪੰਗਾ।
ਤਾਂ ਮੈਂ ਇਹ ਸਾਰੇ ਲਈ ਤਿਆਰ ਸੀ।
ਹੂੰ
ਬਾਪੂ ਜੀ ਕਹਿੰਦੇ ਆਹ ਕੀ ਕੀਤਾ?
ਹੂੰ
ਮੈਂ ਬਾਪੂ ਜੀ ਗਲਤੀ ਹੋ ਗਈ, ਤੈਨੂੰ ਪਤਾ ਤੂੰ ਗ੍ਰੰਥੀ ਦਾ ਮੁੰਡਾ।
ਹੂੰ।
ਮੈਂ ਕਿਹਾ ਜੀ। ਤੂੰ ਵਾਲ ਕਿਵੇਂ ਕਟਾਉਣ ਦੀ ਸੋਚੀ, ਤੂੰ ਅੰਮ੍ਰਿਤ ਛਕਿਆ। ਥਰਡ ਮਾਰਿਆ ਮੇਰੇ ਥੱਪੜ। ਵਾਈਸ ਚਾਂਸਲਰ ਦੇ ਆਫਿਸ ਦੇ ਥੱਲੇ ਲੋਕ ਵੀ ਖੜੇ ਨੇ ਉੱਤੇ।
ਬਾਪੂ ਨੇ ਉੱਥੇ ਜੜਤੀਆਂ।
ਹਾਂ ਮਾਰਿਆ, ਪਰ ਉਹਨਾਂ ਦਾ ਗੁੱਸਾ ਜਾਇਜ਼ ਹੈ।
ਹੂੰ
ਕਹਿੰਦੇ ਗਲਤੀ ਸੁਧਾਰ ਸਕਦਾ?
ਹੂੰ
ਮੈਂ ਕਿਹਾ ਬਾਪੂ ਜੀ ਸੁਧਾਰ ਸਕਦਾ, ਪਰ ਮੈਨੂੰ ਇੱਕ ਮੌਕਾ ਦੇਣਾ ਪਊ ਤੁਹਾਨੂੰ।
ਹੂੰ
ਮੈਂ ਜਾਊਂਗਾ ਬੰਬੇ, ਕਿਉਂਕਿ ਮੇਰਾ ਡ੍ਰੀਮ ਹੈ ਐਕਟਰ ਬਣਨਾ। ਜੇ ਤਾਂ ਮੈਂ ਬਣ ਗਿਆ ਸਾਲ ਡੇਢ ਚ ਮੈਨੂੰ ਪਤਾ ਲੱਗ ਜਾਏਗਾ, ਆਸਾਰ ਨਜ਼ਰ ਆ ਜਾਣਗੇ।
ਤੁਸੀਂ ਇੱਥੋਂ ਬੰਬੇ ਵਾਲੇ ਤੋਂ ਗੱਲ ਸੁਣੋ, ਇਹ ਮੇਰੇ ਨਾਲ ਵੀ ਇੱਕ ਵਾਰੀ ਹੋਈ ਹੈ।
ਓਕੇ।
ਮੇਰੇ ਵੀ ਵਾਲ ਰੱਖੇ ਹੁੰਦੇ, ਕੇਸ ਰੱਖੇ ਸੀ, ਮੇਰੀ ਟੁੱਟ ਗਈ ਬਾਂਹ,
ਹਾਂ ਹਾਂ
ਮੈਨੂੰ ਬਹਾਨਾ ਮਿਲ ਗਿਆ ਹੁਣ ਧੋਤੇ ਨਹੀਂ ਜਾਂਦੇ ਜੀ,
ਹਾਂ ਦੱਸ।
ਤੇ ਵਾਲ ਕਟਾਤੇ ਤੇ ਘਰੇ ਤਾਂ ਛਤਰੌਲ ਹੋਈ, ਉਹ ਵੀ ਹੋਈ, ਕਿਉਂਕਿ ਮੇਰੇ ਬਾਪੂ ਵੀ ਮੇਰੇ ਵੀ ਤੁਹਾਡੇ ਪਿਤਾ ਜੀ ਵਾਂਗੂ ਕੇਸ ਰੱਖੇ ਹੈ, ਦਾੜੀ ਰੱਖੀ ਹੈ, ਤੇ
ਅੱਛਾ ਹੋਏ ਉਹ ਹਾਂ ਉਹ ਵੀ ਇੱਕ ਸਿੰਪਲ ਬੰਦਾ ਨਹੀਂ ਕਟਾ ਸਕਦਾ, ਇਹ ਤਾਂ ਗ੍ਰੰਥੀ ਦਾ ਮੁੰਡਾ ਹੈ ਨਾ।
ਗ੍ਰੰਥੀ ਮੇਰੇ ਵੀ ਛਤਰੌਲ ਹੋਈ, ਤੇ ਆਪਾਂ ਦੋਨੋਂ ਬ੍ਰਾਹਮਣ ਹੈ।
ਹਾਂ ਬ੍ਰਾਹਮਣ ਹੈ। ਹਾਂ ਉਹ ਕੀ ਹੈ ਕਿ ਉਹਨਾਂ ਨੇ ਮਾਰਿਆ, ਕਹਿੰਦੇ ਗਲਤੀ ਸੁਧਾਰ ਸਕਦਾ।
ਹੂੰ
ਮੈਂ ਕਿਹਾ ਬਾਪੂ ਜੀ ਇੱਕ ਮੌਕਾ ਦਿਓ, ਮੈਂ ਬੰਬੇ ਜਾਊਂਗਾ, ਐਕਟਰ ਬਣਨ ਦੀ ਤਮੰਨਾ ਉਹਦੇ ਲਈ ਜ਼ਰੂਰੀ ਸੀ, ਤੇ ਜੇ ਸਾਲ ਦੋ ਚ ਨਹੀਂ ਬਣਿਆ ਨਾ ਮੈਂ ਵਾਪਸ ਆ ਜਾਊਂਗਾ, ਨਹੀਂ ਮੁੜ ਕੇ ਮੈਂ ਕਿਹਾ ਫਿਰ ਅੰਮ੍ਰਿਤ ਛਕੂੰਗਾ, ਭੁੱਲ ਬਖਸ਼ਾ ਲਾਂਗੇ।
ਹੂੰ ਹੂੰ ਮੁੜ ਕੇ ਗ੍ਰੰਥੀ ਤੁਹਾਡੀ ਸੇਵਾ 'ਚ ਹਾਂ। ਹੂੰ
ਕਿ ਮੈਂ ਕਿਹਾ ਬਾਪੂ ਜੀ ਨੂੰ, ਉਹਨਾਂ ਨੇ ਇੱਕ ਥੱਪੜ ਹੋਰ ਮਾਰਿਆ।
ਹੂੰ ਹੂੰ ਉਹ ਦੂਜਾ ਕਾਹਦਾ ਸੀ?
ਉਹ ਨਹੀਂ। ਦੂਜਾ ਮੈਂ ਪੁੱਛਿਆ, ਮੈਂ ਕਿਹਾ ਬਾਪੂ ਮੈਂ ਮੰਨ ਤਾਂ ਲਈ ਗਲਤੀ।
ਹੂੰ ਹੂੰ
ਕਹਿੰਦਾ ਤੂੰ ਜ਼ਿੱਦ ਨਹੀਂ ਛੱਡ ਰਿਹਾ,
ਅੱਛਾ,
ਵੀ ਤੂੰ ਉੱਥੇ ਜਾਣ ਦੀ ਗੱਲ ਆਪਣੀ ਉਹ ਮਨਾ ਰਿਹਾ, ਮੈਂ ਜਾਊਂਗਾ, ਨਾ ਬਣਿਆ ਤਾਂ ਆ ਜਾਊਂਗਾ।
ਰੱਟ ਲਾਈ ਹੋਈ ਹੈ। ਹੂੰ ਹੂੰ
ਤੇ ਫਿਰ ਬਾਕੀ ਰੈਸਟ is history. ਪਰ ਜਾਂਦੇ ਜਾਂਦੇ ਫਿਰ ਮੁੜ ਕੇ ਆਇਆ, ਜਿਵੇਂ ਫਿਲਮੀ ਸੀਨ ਹੁੰਦਾ ਨਾ, ਸਾਈਕਲ ਚੱਕਣ ਗਏ ਤੇ ਫਿਰ ਮੁੜਿਆ।
ਹੂੰ ਹੂੰ
ਕਹਿੰਦੇ ਇੱਧਰ ਆ। ਮੈਂ ਥੋੜ੍ਹਾ ਜਿਹਾ ਅੱਗੇ ਗਿਆ, ਮੈਂ ਕਿਹਾ ਫਿਰ ਥੱਪੜ ਨਾ ਪਵੇ।
ਹਾਂ।
ਮੈਂ ਕਿਹਾ ਜੀ। ਕਹਿੰਦੇ ਪਿੰਡ ਨਾ ਵੜੀਂ।
ਅੱਛਾ।
ਮੈਂ ਕਿਹਾ ਜੀ ਨਹੀਂ, ਨਹੀਂ ਵੜਦਾ। ਕਹਿੰਦੇ ਮੈਂ ਲੋਕਾਂ ਨੂੰ ਕਹਿਣਾ ਸਿੰਘ ਸਜੋ, ਉਹ ਕਹਿਣਗੇ ਤੇਰਾ ਮੁੰਡਾ, ਤੂੰ ਪਿੰਡ ਨਾ ਵੜੀਂ।
ਹੂੰ।
ਜੇ ਪਿੰਡ ਵਾਲਿਆਂ ਨੇ ਮੈਨੂੰ ਕੱਢਤਾ ਨਾ, ਤੇਰੀਆਂ ਸੱਤ ਭੈਣਾਂ ਲੈ ਕੇ ਕਿੱਥੇ ਜਾਊਂ?
ਤੁਹਾਡੇ ਸੱਤ ਭੈਣਾਂ ਸੀ। ਹੂੰ।
ਉਦੋਂ ਫਿਰ ਮੈਂ ਕਿਹਾ ਨਹੀਂ।
ਪਿੰਡ ਗਏ ਨਹੀਂ ਫਿਰ?
ਬਾਰਾਂ ਚੌਦਾਂ ਸਾਲ ਨਹੀਂ ਗਏ।
ਅੱਛਾ।
ਹਾਂ।
ਫਿਰ ਬੰਬੇ 'ਚ ਕਿਵੇਂ ਐਂਟਰੀ ਹੁੰਦੀ ਹੈ?
ਬੰਬੇ 'ਚ ਕੀ ਹੈ ਕਿ ਮੈਂ ਥੀਏਟਰ ਕਰਦਾ ਸੀ, ਪਲੇਜ਼ ਲਿਖਦਾ ਸੀ, ਮੇਰੇ ਪਲੇ ਯੂਨੀਵਰਸਿਟੀ ਖੇਲੇ ਜਾਂਦੇ ਸੀ, ਜਾਣਾ ਉੱਧਰ ਹੀ ਸੀਗਾ। ਤੇ ਮੈਂ ਸੋਚਿਆ ਯਾਰ ਹੁਣ ਬੰਬੇ ਜਾਣਾ ਪਊਗਾ।